ਸਤਿ ਸ਼੍ਰੀ ਅਕਾਲ, Hamdard TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਗੁਰਪਿਆਰ ਸਿੰਘ। ਪ੍ਰਧਾਨ ਮੰਤਰੀ narendra modi ਅੱਜ ਓਡੀਸ਼ਾ ਦੇ ਦੌਰੇ ਤੇ ਹਨ, ਜਿੱਥੇ ਉਹਨਾਂ ਨੇ 60,000 ਕਰੋੜ ਰੁਪਏ ਦੇ ਪ੍ਰੋਜੈਕਟਾਂ ਦਾ ਉਦਘਾਟਨ ਕੀਤਾ ਹੈ। ਪ੍ਰਧਾਨ ਮੰਤਰੀ narendra modi ਨੇ ਸਿਹਤ, ਸਿੱਖਿਆ, ਹੈਲਥ ਅਤੇ ਰੇਲਵੇ ਦੇ ਪ੍ਰੋਜੈਕਟਾਂ ਦੇ ਵਿੱਚ ਨਵੇਂ-ਨਵੇਂ ਜਿਹੜੇ ਉਹਨਾਂ ਨੇ ਉਦਘਾਟਨ ਕੀਤੇ ਨੇ। ਪੇਂਡੂ ਖੇਤਰਾਂ ਲਈ ਵੀ ਓਡੀਸ਼ਾ ਦੇ ਵਿੱਚ ਪ੍ਰਧਾਨ ਮੰਤਰੀ narendra modi ਨੇ ਸੌਗਾਤਾਂ ਦਿੱਤੀਆਂ ਹਨ। ਪਰ ਜੇ ਮੈਂ ਪੰਜਾਬ ਨੂੰ ਮੁੱਖ ਰੱਖ ਕੇ ਗੱਲ ਕਰਾਂ ਤਾਂ ਪੰਜਾਬ ਲਈ 1600 ਕਰੋੜ ਰੁਪਏ ਕਿਉਂ? ਪੰਜਾਬ ਲਈ ਇੰਨਾ ਘੱਟ ਬਜਟ ਕਿਉਂ? ਪੰਜਾਬ ਦੇ ਵਿੱਚ ਜਦੋਂ ਹੜ੍ਹ ਆਏ ਸਨ, ਉਸ ਤੋਂ ਬਾਅਦ ਪੰਜਾਬ ਦੇ ਵਿੱਚ 5 ਲੱਖ ਏਕੜ ਜਿਹੜੀ ਫਸਲ ਹੈ ਉਹ ਹੜ੍ਹਾਂ ਨਾਲ ਤਬਾਹ ਹੋ ਚੁੱਕੀ ਸੀ। ਉਸ ਤੋਂ ਬਾਅਦ 2300 ਪਿੰਡ ਜਿਹੜੇ ਹੜ੍ਹਾਂ ਨਾਲ ਪ੍ਰਭਾਵਿਤ ਹੋਏ ਸਨ, 59 ਲੋਕਾਂ ਦੀ ਜਿਹੜੀ ਮੌਤ ਹੋ ਗਈ ਸੀ, ਲੱਖਾਂ ਪਸ਼ੂ ਘਰ ਰੁੜ ਗਏ ਸਨ, ਹਸਪਤਾਲ, ਸਰਕਾਰੀ ਸਕੂਲਾਂ ਦਾ ਜਿਹੜਾ ਬੁਰਾ ਹਾਲ ਹੋ ਗਿਆ ਸੀ। ਪਰ ਜਦੋਂ ਪ੍ਰਧਾਨ ਮੰਤਰੀ narendra modi ਪੰਜਾਬ ਦੇ ਦੌਰੇ ਤੇ ਆਏ ਤਾਂ ਉਹਨਾਂ ਨੇ 1600 ਕਰੋੜ ਰੁਪਏ ਦਾ ਵਿਸ਼ੇਸ਼ ਪੈਕੇਜ ਹੈ ਜਿਹੜਾ ਪੰਜਾਬ ਨੂੰ ਦਿੱਤਾ ਹੈ। ਉਹਨਾਂ ਨੇ ਆਪਣਾ ਇਹ ਕਹਿ ਕੇ ਪੱਲਾ ਝਾੜ ਲਿਆ ਕਿ ਪੰਜਾਬ ਦੇ SDRF ਦੇ ਵਿੱਚ ਅਸੀਂ 12,000 ਕਰੋੜ ਰੁਪਇਆ ਪਹਿਲਾਂ ਹੀ ਦਿੱਤਾ ਹੋਇਆ ਅਤੇ 9,000 ਕਰੋੜ ਰੁਪਇਆ ਜਿਹੜਾ ਉਹ ਕੈਗ ਦੀ ਰਿਪੋਰਟ ਨੇ ਵੀ ਹਵਾਲਾ ਦਿੱਤਾ ਹੈ ਕਿ ਪੰਜਾਬ ਦੇ ਵਿੱਚ 31 ਮਾਰਚ 2025 ਤੱਕ ਇਹ ਬਜਟ ਪਿਆ ਸੀ। ਪਰ ਸੀਐਮ ਮਾਨ ਵੱਲੋਂ ਬਾਅਦ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਸੀਐਮ ਮਾਨ ਨੇ ਕੱਲੇ-ਕੱਲੇ ਪੈਸੇ ਦਾ ਹਿਸਾਬ ਦਿੱਤਾ ਹੈ ਕਿ ਕਿਹੜੇ ਸਾਲ ਕਿੰਨੇ ਪੈਸੇ ਆਏ। ਪ੍ਰਧਾਨ ਮੰਤਰੀ narendra modi ਨੇ 1600 ਕਰੋੜ ਰੁਪਏ ਦਿੱਤੇ, ਜੋ ਕਿ ਬਹੁਤ ਘੱਟ ਹਨ, ਕਿਉਂਕਿ ਪੰਜਾਬ ਦੇ ਵਿੱਚ ਹੜ੍ਹਾਂ ਕਾਰਨ 55,000 ਕਰੋੜ ਰੁਪਏ ਦਾ ਨੁਕਸਾਨ ਹੋ ਗਿਆ ਹੈ। ਦੂਜੇ ਪਾਸੇ ਜੇ ਅਸੀਂ ਓਡੀਸ਼ਾ ਨਾਲ ਕੰਪੇਅਰ ਕਰੀਏ, ਬਿਹਾਰ ਨਾਲ ਕੰਪੇਅਰ ਕਰੀਏ, ਆਂਧਰਾ ਪ੍ਰਦੇਸ਼ ਨਾਲ ਕੰਪੇਅਰ ਕਰੀਏ ਤਾਂ ਮੋਦੀ ਉੱਥੇ ਦਿਲ ਖੋਲ੍ਹ ਕੇ ਗੱਫੇ ਵੰਡਦੇ ਹਨ, ਪਰ ਜਦੋਂ ਵਾਰੀ ਪੰਜਾਬ ਦੀ ਆਉਂਦੀ ਹੈ ਤਾਂ ਕੁਝ ਕੁ ਕਰੋੜਾਂ ਨਾਲ ਪੰਜਾਬ ਨੂੰ ਸਾਰ ਕੇ ਚਲੇ ਜਾਂਦੇ ਹਨ। ਉਧਰ ਦੂਜੇ ਪਾਸੇ ਕੱਲ੍ਹ ਜਦੋਂ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਸੀ, ਉਸ ਦੇ ਵਿੱਚ ਬਰਿੰਦਰ ਕੁਮਾਰ ਗੋਇਲ ਨੇ ਕਿਹਾ ਹੈ ਕਿ ਜਿਹੜੇ ਪ੍ਰਧਾਨ ਮੰਤਰੀ ਨੇ 1600 ਕਰੋੜ ਰੁਪਏ ਦੇਣ ਦਾ ਵਾਅਦਾ ਕੀਤਾ ਸੀ, ਉਹ ਵੀ ਪੰਜਾਬ ਦੇ ਖਜ਼ਾਨੇ ਦੇ ਵਿੱਚ ਨਹੀਂ ਆਇਆ, ਉਹ ਹਾਲੇ ਤੱਕ ਸਾਨੂੰ ਨਹੀਂ ਮਿਲਿਆ। ਅਸੀਂ ਕਿਵੇਂ ਪੰਜਾਬ ਦੇ ਲੋਕਾਂ ਦਾ ਮੁੜ ਵਸੇਬਾ ਕਰਾਂਗੇ, ਕਿਵੇਂ ਪੰਜਾਬ ਦੀ ਜਿਹੜੀ ਕਿਸਾਨੀ ਹੈ, ਜ਼ਮੀਨਾਂ, ਉਹਨਾਂ ਨੂੰ ਠੀਕ ਕਰਾਂਗੇ, ਕਿਉਂਕਿ ਸਾਡੇ ਕੋਲ ਤਾਂ ਉਹ 1600 ਕਰੋੜ ਰੁਪਏ ਪਹੁੰਚੇ ਹੀ ਨਹੀਂ।
ਜਿਹੜੇ ਆਗੂ ਸਾਹਿਬਾਨ ਕੰਮ ਕਰਾਉਂਦੇ ਨੇ, ਮੈਂ ਸਮਝਦਾ ਉਹ ਸਤਿਕਾਰਯੋਗ ਨੇ। ਇਹਨਾਂ ਨੇ ਜ਼ਿਕਰ ਕੀਤਾ ਹੈ ਕਿ ਜਿਹੜਾ ਖਰਚ ਹੋਇਆ ਆ, ਮੇਰੇ ਕੋਲੇ ਪੈਸੇ ਪੈਸੇ ਦੀ ਫਿਗਰ ਆ। ਕਦੇ ਕੋਈ ਕਹਿੰਦਾ, ਕਦੇ ਕੋਈ ਕਹਿੰਦਾ ਕਿ ਆਹ 207 ਕਰੋੜ ਰੁਪਈਆ ਕਿੱਥੇ ਖਰਚ ਹੋਇਆ, ਕਿਵੇਂ ਹੋਇਆ। ਪਹਿਲਾਂ ਤਾਂ ਇਹ ਗੱਲ ਬਹੁਤ ਲੰਬੇ ਸਮੇਂ ਤੋਂ ਕਹਿੰਦੇ RTI ਦੇ ਵਿੱਚ ਇਹੀ ਲੈ ਲੈਣ, ਨਹੀਂ ਲੈ ਲੈਣ ਤਾਂ ਮੈਂ ਸਾਂਝੀ ਕਰਦਾ ਨਾ। ਜਿਹੜੀ ਗੁਰਦਾਸਪੁਰ ਦੀ ਲੰਬਾ ਸਮਾਂ ਇਹਨਾਂ ਨੇ ਪ੍ਰਤੀਨਿਧਤਾ ਕੀਤੀ ਹੈ, ਬਹੁਤ ਆਗੂ ਸਾਹਿਬਾਨ ਗੁਰਦਾਸਪੁਰ ਦੇ ਬੈਠੇ ਆ, ਜਿਹੜੀ ਡਰੇਨ ਸ਼ਹਿਰ ਦੇ ਵਿੱਚ ਦੀ ਲੰਘਦੀ ਸੀ, ਵਿੱਚੋਂ ਵਿੱਚ ਲੰਘਦੀ ਸੀ, ਉਹ ਡਰੇਨ ਅਸੀਂ ਪੱਕੀ ਕਰਕੇ ਦਿੱਤੀ ਆ। ਹੁਣ ਲੇਟੈਸਟ ਮੈਂ 3 ਮਹੀਨੇ ਪਹਿਲਾਂ ਉਹਦਾ ਉਦਘਾਟਨ ਕਰਕੇ ਆਇਆ।
ਤੇ ਨਾਲ ਸੱਕੀ ਨਾਲੇ ਦੀ ਗੱਲ ਕੀਤੀ ਹੈ, ਸਮਾਂ ਰੱਖ ਲੈਣ। ਹੁਣ ਇਸ ਗੱਲ ਤੋਂ ਜ਼ਾਹਰ ਹੁੰਦਾ ਹੈ ਕਿ ਆਗੂ ਸਾਹਿਬਾਨ ਘਰਾਂ ਚੋਂ ਤਾਂ ਨਿਕਲਦੇ ਕੋਈ ਨਹੀਂ ਹੈਗੇ, ਇੱਥੇ ਵਿਧਾਨ ਸਭਾ ਜਾ ਕੇ ਜ਼ਿੰਮੇਵਾਰੀ ਲੈ ਲੈਂਦੇ ਨੇ। ਸੱਕੀ ਨਾਲੇ ਦੇ ਉੱਤੇ ਦੋ ਮਸ਼ੀਨਾਂ 2-3 ਮਹੀਨੇ ਹੋ ਗਈਆਂ ਚੱਲਦੀਆਂ ਨੂੰ। ਮੇਰੇ ਨਾਲ ਸਮਾਂ ਬੰਨ ਲੈਣ, ਉੱਥੇ ਜਾ ਕੇ ਦੇਖ ਲਾਂ ਕਿ ਸੱਕੀ ਨਾਲੇ ਦੀ ਸਫਾਈ ਹੋ ਰਹੀ ਹੈ ਜਾਂ ਨਹੀਂ।
ਦੂਜੇ ਪਾਸੇ ਅੱਜ ਪ੍ਰਧਾਨ ਮੰਤਰੀ narendra modi ਓਡੀਸ਼ਾ ਦੇ ਵਿੱਚ ਖੁੱਲੇ ਗੱਫੇ ਵੰਡਦੇ ਨਜ਼ਰ ਆਏ ਹਨ।